ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Punjab State Dear ₹100 Monthly Lottery ਦੇ ਰਿਜ਼ਲਟ ਬਾਰੇ। ਕੱਲ੍ਹ ਤੁਹਾਨੂੰ ਪਤਾ Punjab State Dear ₹100 ਮਹੀਨਾਵਾਰ ਲਾਟਰੀ ਦਾ ਡਰਾਅ ਹੋ ਕੇ ਹਟੇਗਾ। 7 ਵਜੇ ਡਰਾਅ ਸੀਗਾ ਅਤੇ 100 ਰੁਪਏ ਦੀ ਟਿਕਟ ਸੀਗੀ। ਇਹਦੇ ਵਿੱਚ ਪਹਿਲਾ ਪ੍ਰਾਈਜ਼ ਜਿਹੜਾ ਸੀਗਾ ਉਹ 25 ਲੱਖ ਰੁਪਏ ਦਾ ਸੀਗਾ। 2,40,000 ਟਿਕਟਾਂ ਦੀ ਸਕੀਮ ਸੀਗੀ ਅਤੇ ਇਹਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਹੈ ਉਹ ਅਨਸੋਲਡ ਚਲ ਗਿਆ, ਯਾਨੀ ਸਰਕਾਰ ਨੂੰ ਵਾਪਸ ਚਲ ਗਿਆ। ਇਹ ਨੰਬਰ 'ਤੇ ਲੱਗਾ, ਏ ਸੀਰੀਜ਼ ਵਿੱਚ ਆਇਆ 69167 'ਤੇ, ਠੀਕ ਹੈ ਜੀ। ਇਹ ਲੋਟਰੀ ਜਿਹੜੀ ਗਰੰਟੀ ਨਹੀਂ ਸੀਗੀ। ਦੂਸਰਾ ਇਨਾਮ 5 ਲੱਖ ਰੁਪਏ ਦਾ ਸੀਗਾ। ਇਹ ਲੱਗਾ ਏ ਸੀਰੀਜ਼ ਵਿੱਚ 96613 'ਤੇ। ਇਹ ਲੱਗਾ ਅਬੋਹਰ 'ਚ ਦੂਸਰਾ 5 ਲੱਖ ਦਾ, ਇਹ ਵਿਕੀਆਂ ਟਿਕਟਾਂ 'ਚੋਂ ਆ ਗਿਆ ਸੀਗਾ। ਫੇਰ ਸੀਗਾ ਜੀ 9000 ਦੇ 30 ਪ੍ਰਾਈਜ਼। ਇੱਥੇ ਤੁਸੀਂ ਲੋਟਰੀ ਸਿਰਫ 5 ਨੰਬਰ ਮੈਚ ਕਰਨੇ, ਮੋਹਰਲੀ ਸੀਰੀਜ਼ ਛੱਡ ਦੇਣੀ, ਏ ਬੀ ਸੀ ਜਿਹੜੀ ਮਰਜ਼ੀ ਹੋਵੇ ਤੁਹਾਡੇ ਕੋਲ। ਜੇ ਤੁਹਾਡੇ ਕੋਲ 10 ਟਿਕਟਾਂ ਹੋਈਆਂ ਤਾਂ ਤੁਹਾਨੂੰ 27,000 ਰੁਪਏ ਮਿਲ ਜਾਣਾ। ਫੇਰ ਸੀਗਾ ਜੀ 7000 ਦਾ ਪ੍ਰਾਈਜ਼। ਇੱਥੇ ਵੀ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ, ਮੋਹਰਲਾ ਇੱਕ ਨੰਬਰ ਛੱਡ ਦੇਣਾ ਅਤੇ ਇੱਕ ਸੀਰੀਜ਼ ਛੱਡ ਦੇਣੀ। ਫੇਰ ਸੀਗਾ ਜੀ 5000 ਦਾ, ਇੱਥੇ ਵੀ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ। ਫਿਰ 3000 ਦਾ ਪ੍ਰਾਈਜ਼ ਸੀਗਾ, ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ। ਫਿਰ 1000 ਰੁਪਏ ਦਾ ਪ੍ਰਾਈਜ਼ ਸੀਗਾ, ਜੇ ਤੁਹਾਡੇ ਕੋਲ ਤਿੰਨ ਟਿਕਟਾਂ ਹੋਈਆਂ ਤਾਂ ਤੁਹਾਨੂੰ 3000 ਰੁਪਏ ਮਿਲਣਾ, ਜੇ 3000 'ਚ ਲੱਗਾ ਤਾਂ 9000 ਰੁਪਏ ਮਿਲ ਜਾਣਾ। ਐਂਡ ਵਾਲਾ ਪ੍ਰਾਈਜ਼ ਸੀਗਾ ਜੀ 200 ਰੁਪਏ ਦਾ, ਜੇ ਇਹਦੇ ਵਿੱਚ ਲੱਗਾ ਤਾਂ ਤੁਹਾਨੂੰ 600 ਰੁਪਏ ਮਿਲ ਜਾਣਾ। ਦੇਖੋ, ਇਹ ਲੋਟਰੀ ਜਿਹੜੀ ਗਰੰਟੀ ਨਹੀਂ ਸੀਗੀ, ਠੀਕ ਹੈ ਜੀ। ਪਿਛਲੀ ਵਾਰ ਯਾਰ 45 ਲੱਖ ਰੁਪਏ ਦਾ ਇਨਾਮ ਸੀਗਾ, ਉਹ ਜਲੰਧਰ ਵਿੱਚ ਲੱਗਾ ਸੀਗਾ। ਇਸ ਵਾਰ ਸੀਗਾ 25 ਲੱਖ ਰੁਪਏ ਦਾ ਇਨਾਮ। ਇਹ ਦੇਖੋ, ਸਰਕਾਰ ਨੂੰ ਵਾਪਸ ਚੱਲ ਗਿਆ। ਹੁਣ ਮੈਂ ਤੁਹਾਨੂੰ ਦਿਖਾਉਂਦਾ, ਮੈਂ ਤੁਹਾਨੂੰ ਕੱਲ੍ਹ ਹੀ ਕਹਿੰਦਾ ਹੁੰਦਾ ਲੋਟਰੀ ਗਰੰਟਡ ਖਰੀਦਿਆ ਕਰੋ, ਇਸ ਕਰਕੇ ਕਹਿੰਦਾ ਹੁੰਦਾ। ਇਹ ਦੇਖੋ, ਹੁਣ ਆਹ ਲੋਟਰੀ ਹੈ ਜਿਹੜੀ ਪੰਜਾਬ ਸਰਕਾਰ ਦੀ ਲੋਟਰੀ ਹੈ, ਇਹਦੇ ਵਿੱਚ 5 ਲੱਖ ਦੀ ਸਕੀਮ ਆ। 5 ਲੱਖ ਵਿੱਚੋਂ ਚਾਹੇ 2 ਲੱਖ ਵਿਕੇ, ਚਾਹੇ 1 ਲੱਖ ਵਿਕੇ, ਪਹਿਲਾ ਪ੍ਰਾਈਜ਼ ਗਰੰਟਡ ਆਉਣਾ। ਹੁਣ ਇਹ ਜਿਹੜੀ ਲੋਟਰੀ ਸੀਗੀ, 25 ਲੱਖ ਰੁਪਏ ਦਾ ਇਨਾਮ ਸੀਗਾ ਇਹਦੇ ਵਿੱਚ, ਇਹ ਲੋਟਰੀ ਸਰਕਾਰ ਨੂੰ ਵਾਪਸ ਚਲ ਗਈ। ਇਹਦੇ ਵਿੱਚ ਜਿਹੜੀ 5 ਲੱਖ ਦੀ ਸਕੀਮ ਹੁੰਦੀ ਆ, ਜਿਹੜਾ ਜਨਵਰੀ 'ਚ ਡਰਾਅ ਹੋ ਕੇ ਹਟਿਆ ਸੀਗਾ, 3,57,000 ਟਿਕਟ ਵਿਕੀ ਸੀਗੀ। ਇਹਦੇ ਵਿੱਚ 2,40,000 ਟਿਕਟਾਂ ਆ। ਕੀ ਗੱਲ, ਸਰਕਾਰ ਇਹ ਜਿਹੜੀ ਲੋਟਰੀ ਦੇ ਨਹੀਂ ਸਕਦੀ? ਗਰੰਟਡ ਨਹੀਂ ਕੱਢ ਸਕਦੀ ਇਹ ਲੋਟਰੀ? ਪਰ ਤੁਸੀਂ ਬੋਲਦੇ ਨਹੀਂ ਹੈਗੇ, ਨਾ ਤੁਸੀਂ ਕਮੈਂਟ ਕਰਦੇ। ਤੁਹਾਨੂੰ ਮੈਂ ਕਹਿੰਦਾ ਹੁੰਦਾ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਜਾਂ ਸ਼ੇਅਰ ਕਰ ਦਿਆ ਕਰੋ, ਪਰ ਤੁਸੀਂ ਕੋਈ ਵੀ ਬੰਦਾ 200 500 ਬੰਦਾ ਆਪਣੀ ਵੀਡੀਓ ਦੇਖਦਾ, ਸਿਰਫ 5 ਤੋਂ 7 ਲਾਈਕ ਆਉਂਦੇ ਆ, ਠੀਕ ਹੈ ਜੀ। ਆਹ ਜਿਹੜਾ ਡਰਾਅ ਆ, ਇਹਦੇ ਵਿੱਚ ਪਹਿਲਾ ਪ੍ਰਾਈਜ਼ ਗਰੰਟਡ ਆ, ਦੂਸਰਾ ਇਨਾਮ 10 ਲੱਖ ਦਾ, ਤੀਸਰਾ 5 ਲੱਖ ਦਾ। 5 ਲੱਖ ਦੀ ਸਕੀਮ ਆ। 30ਵਾਂ ਡਰਾਅ ਨਿਕਲਣ ਜਾ ਰਿਹਾ। ਘੱਟੋ ਘੱਟ 3 ਸਾਲ ਹੋ ਗਏ ਲੋਟਰੀ ਨੂੰ ਚੱਲਦੀ ਨੂੰ। ਪਹਿਲਾ ਪ੍ਰਾਈਜ਼ ਗਰੰਟਡ ਆਮ ਲੋਕਾਂ ਵਿੱਚ ਨਿਕਲਦਾ ਹੈ, ਕਿਉਂਕਿ ਲੋਟਰੀ ਗਰੰਟਡ ਆ ਇਹ। 1.5 ਕਰੋੜ ਰੁਪਏ ਦਾ ਇਨਾਮ, 10 ਲੱਖ ਦਾ ਵੀ ਵਿਕਿਆ ਟਿਕਟਾਂ 'ਚੋਂ ਆ ਜਾਂਦਾ, 5 ਲੱਖ ਦਾ ਵੀ ਵਿਕਿਆ ਟਿਕਟਾਂ 'ਚੋਂ ਆ ਜਾਂਦਾ। ਆਹ ਜਿਹੜੀ ਲੋਟਰੀ ਹੈ, ਇਹਦੇ ਵਿੱਚ 2,40,000 ਦੀ ਸਕੀਮ ਹੁੰਦੀ ਹੈ। ਹੁਣ ਦੇਖੋ, ਕੱਲ੍ਹ ਜਿਹੜਾ ਡਰਾਅ ਕੱਢਿਆ, ਪਹਿਲਾ ਪ੍ਰਾਈਜ਼ ਸਰਕਾਰ ਨੂੰ ਵਾਪਸ ਚੱਲ ਗਿਆ, ਪਰ ਸਰਕਾਰ ਨੂੰ ਚਾਹੀਦਾ ਪਹਿਲਾ ਪ੍ਰਾਈਜ਼ ਆਮ ਲੋਕਾਂ ਵਿੱਚ ਕੱਢੇ।
Lottery ਖਰੀਦਣ ਦਾ ਤਦੇ ਫਾਇਦਾ ਆ। ਦੂਸਰਾ 5 ਲੱਖ ਦਾ ਇਹ ਦੇਖੋ ਵਿਕਿਆ ਡਾਟਾ 'ਚੋਂ ਆ ਗਿਆ। Lottery ਦੀ ਸਕੀਮ ਵਧੀਆ 2,40,000, ਪਰ Lottery ਪਹਿਲਾਂ ਗਰੰਟਡ ਹੋਣਾ ਚਾਹੀਦਾ, ਕੋਈ ਨਾ ਕੋਈ ਕਰੋੜ ਜਾਂ ਲੱਖਪਤੀ ਬਣਨਾ ਚਾਹੀਦਾ ਆ। ਹੁਣ ਵਿੱਚ 200 1.5 ਕਰੋੜ ਦਾ ਇਨਾਮ ਗਰੰਟਡ ਆ। ਕੋਈ ਮੈਟਰ ਨਹੀਂ ਕਰਦਾ ਚਾਹੇ 50,000 ਟਿਕਟ ਵਿਕੇ, ਚਾਹੇ 2 ਲੱਖ ਵਿਕੇ, ਸਰਕਾਰ ਨੂੰ ਪਹਿਲਾ ਪ੍ਰਾਈਜ਼ ਆਮ ਲੋਕਾਂ ਵਿੱਚ ਦੇਣਾ ਪੈਣਾ। ਅਤੇ ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਇਹ Lottery ਗਰੰਟਡ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ। ਮੇਰੇ ਹਿਸਾਬ ਨਾਲ Lottery ਗਰੰਟਡ ਹੋਣੀ ਚਾਹੀਦੀ ਹੈ। ਪਹਿਲਾ ਪ੍ਰਾਈਜ਼ 25 ਲੱਖ ਰੁਪਏ ਦਾ ਆਮ ਲੋਕਾਂ ਵਿੱਚ ਨਿਕਲਣਾ ਚਾਹੀਦਾ। ਅਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕਿਸੇ ਨੂੰ ਰਿਜ਼ਲਟ ਚਾਹੀਦਾ, ਉਹ ਵੀ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਧੰਨਵਾਦ।